I M T ਯਾਨੀ ਕਿ ਇੰਟੈਲੀਜੈਂਟ ਮੈਨੂਅਲ ਟਰਾਂਸਮਿਸ਼ਨ ਪਹਿਲੀ ਵਾਰ ਮੈਂ ਚਲਾਇਆ ਸੀ ਕੀਆ ਦੀ ਸੋਨੇਟ ਗੱਡੀ ਦੇ ਵਿੱਚ, ਜਦੋਂ ਉਹਨਾਂ ਨੇ ਇੰਟਰੋਡਿਊਸ ਕੀਤਾ। ਫਿਰ ਕਾਫੀ ਸਾਰੀਆਂ ਗੱਡੀਆਂ 'ਚ ਚਲਾਉਣ ਨੂੰ ਮਿਲਿਆ। ਅੱਜ ਕੱਲ ਮੈਂ ਇਹਨੂੰ ਚਲਾ ਰਿਹਾ ਕੀਆ ਦੀ ਕਾਰਨਸ ਦੇ ਵਿੱਚ। ਮਹਾਰਾਜ, ਬਹੁਤ ਕਮਾਲ ਦਾ ਗੇਅਰ ਬਾਕਸ ਹੈ। ਕੁਛ ਇਹਦੇ ਫਾਇਦੇ ਦੱਸਣ ਜਾ ਰਿਹਾ ਤੁਹਾਨੂੰ ਮੈਂ। ਸਭ ਤੋਂ ਪਹਿਲਾ ਫਾਇਦਾ ਇਸ ਗੇਅਰ ਬਾਕਸ ਦਾ ਇਹ ਹੈ ਕਿ ਇਹ 'ਚ ਕਲੱਚ ਹੈ ਨਹੀਂ। ਦੇਖੋ ਜੀ, ਇੱਕ ਬ੍ਰੇਕ ਪੈਡਲ ਹੈ, ਇੱਕ ਐਕਸਲਰੇਟਰ ਔਰ ਕਲੱਚ ਤਾਂ ਹੈ ਨਹੀਂ। ਗੇਅਰ ਉਵੇਂ ਹੀ ਪੈਣਗੇ। ਪਹਿਲੀ ਵਾਰ ਤਾਂ ਬਹੁਤ ਔਕਵਰਡ ਲੱਗਿਆ, ਲੇਕਿਨ ਇਹ ਕਲੱਚ ਨਾ ਹੋਣ ਦਾ ਫਾਇਦਾ ਕੀ? ਇੱਕ ਤਾਂ ਗੇਅਰ ਬਾਕਸ ਸਸਤਾ ਹੈ ਆਟੋਮੈਟਿਕ ਨਾਲੋਂ, ਦੂਜਾ ਕਲੱਚ ਦੀ ਟੈਨਸ਼ਨ ਖਤਮ ਹੋ ਜਾਂਦੀ, ਟ੍ਰੈਫਿਕ ਦੇ ਵਿੱਚ ਦੱਬਣਾ ਹੀ ਨਹੀਂ ਪੈਂਦਾ, ਬਸ ਗੇਅਰ ਚੇਂਜ ਕਰੋ, ਠੀਕ ਹੈ। ਤੀਜਾ ਇਹਦਾ ਬੈਨੀਫਿਟ ਕਿ ਜਦੋਂ ਤੁਸੀਂ ਗੱਡੀ ਨੂੰ ਪਹਾੜਾਂ 'ਚ ਲੈ ਕੇ ਜਾਂਦੇ ਹੋ, ਮੰਨ ਲਓ ਤੁਸੀਂ ਚੜ੍ਹਾਈ ਚੜ੍ਹਦੇ ਹੋ, ਤਾਂ ਮੈਨੂਅਲ ਗੇਅਰ ਬਾਕਸ ਦੇ ਵਿੱਚ ਕੀ ਹੁੰਦਾ ਕਿ ਕਲੱਚ ਦੱਬਦੇ ਹੋ ਤਾਂ ਕਈ ਵਾਰੀ ਗੇਅਰ ਪਾਉਂਦੇ ਹੋ ਔਰ ਐਕਸਲਰੇਟਰ ਕਰਦੇ ਹੋ ਤਾਂ ਗੱਡੀ ਪਿੱਛੇ ਵਾਪਸ ਆ ਜਾਂਦੀ ਹੈ, ਠੀਕ ਹੈ, ਵੀ ਝਟਕੇ ਮਾਰ ਮਾਰ ਕੇ ਚੜ੍ਹਾਉਂਦੇ ਹੋ। ਇਹ 'ਚ ਉਹ ਰੋਲਾ ਹੈ ਨਹੀਂ, ਇਹ ਗੱਡੀ ਆਰਾਮ ਨਾਲ ਚੜ੍ਹਦੀ ਹੈ। ਭਾਜੀ, ਇਸ ਗੱਡੀ ਨੂੰ ਭਾਵੇਂ ਚੌਥੇ ਗੇਅਰ 'ਚ ਚਲਾਓ, ਭਾਵੇਂ ਪੰਜਵੇਂ ਗੇਅਰ 'ਚ ਚਲਾਓ, ਸਪੀਡ ਤੁਹਾਡੀ ਵੀਹ ਦੀ ਹੋਵੇ ਜਾਂ ਤੀਹ ਦੀ ਹੋਵੇ, ਝਟਕਾ ਮਾਰ ਕੇ ਗੱਡੀ ਬੰਦ ਨਹੀਂ ਹੋਊ, ਗੱਡੀ ਆਰਾਮ ਨਾਲ ਚੱਲਦੀ ਰਹੂਗੀ। ਕਮਾਲ ਦਾ ਗੇਅਰ ਬਾਕਸ ਹੈ ਭਾਜੀ, ਚਲਾ ਕੇ ਦੇਖੋ।